ਸਾਰਿਆਂ ਨੂੰ ਜੈ ਵਾਲਮੀਕੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਜੋ ਵਿਵਾਦ ਚੱਲ ਰਿਹਾ ਸੀਗਾ ਔਰ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਐਸਪੀ ਹਰਪਾਲ ਜੀ, ਐਸਪੀ ਵਿਸ਼ਾਲ ਜੀ ਜੀ ਔਰ ਸਾਡੇ ਡੀਐਸਪੀ ਨੀਰਜ ਕੁਮਾਰ ਜੀ ਜਿਹੜੇ ਆ, ਉਹਨਾਂ ਦੇ ਉਦਮ ਸਦਕਾ ਜੇ ਕੁਛ ਜੋ ਕੰਟਰੋਵਰਸੀ ਸੀਗੀਆਂ, ਉਹ ਅੱਜ ਬਹਿ ਕੇ ਅ, ਬਹੁਤ ਹੀ ਜਿਹੜੇ ਆ ਸਕਾਰਾਤਮਕ ਮਾਹੌਲ ਦੇ ਵਿੱਚ ਜਿਹੜਾ ਵਾ ਉਹਨਾਂ ਨੂੰ ਸੁਲਝਾ ਦਿੱਤਾ ਗਿਆ ਵਾ ਔਰ ਫਿਊਚਰ ਦੇ ਵਿੱਚ ਅਜਿਹੀਆਂ ਘਟਨਾ ਨਾ ਹੋਣ। ਔਰ ਇਸ ਕਰਕੇ ਅੱਜ ਜਿਹੜੇ ਐਸਪੀ ਸਾਹਿਬ ਆ, ਉਹਨਾਂ ਨੇ ਬਹੁਤ ਜ਼ਿਆਦਾ ਇਹਦੇ ਵਿੱਚ ਇਹ- ਇਹਨੂੰ ਗੰਭੀਰਤਾ ਨਾਲ ਲੈਂਦੇ ਹੋਏ ਔਰ ਦੋ ਸਮਾਜ ਆਪਸ 'ਚ ਨਾ ਟਕਰਾਣ, ਔਰ ਇਸ ਕਰਕੇ ਅੱਜ ਵੀ ਦੋਨੇ ਜਥੇਬੰਦੀਆਂ ਜੇ ਸੀਗੀਆਂ ਜਿਹੜੀਆਂ, ਅ, ਈਸਾਈ ਭਾਈਚਾਰਾ ਵੀ ਸੀਗਾ, ਵਾਲਮੀਕੀ ਸਮਾਜ, ਹਿੰਦੂ ਸਮਾਜ ਔਰ ਸਿੱਖ ਸਮਾਜ, ਇਹ ਕਦੇ ਵੀ ਨਹੀਂ ਚਾਹੁੰਦੇ ਕਿ ਵੀ ਸ਼ਹਿਰ ਦਾ ਮਾਹੌਲ ਕਿਸੇ ਵੀ ਤਰੀਕੇ ਨਾਲ ਖਰਾਬ ਹੋਵੇ ਔਰ ਨਾ ਹੀ ਇਹੀ ਚਾਹਾਂਗੇ ਕਿ ਵੀ ਕੋਈ ਵੀ ਸ਼ਰਾਰਤੀ ਤੱਤਵ ਆ ਜਿਹੜਾ ਸਾਡੀ ਆਪਸੀ ਜਿਹੜੀ ਆ ਭਾਈਚਾਰਕ ਸਾਂਝ ਆ ਜਿਹੜੀ ਉਹਨੂੰ ਖਰਾਬ ਕਰੇ। ਔਰ ਅੱਜ ਜਿਹੜਾ ਅ, ਜਿਹੜੇ ਸਾਡੇ ਸਤਿਕਾਰਯੋਗ ਅਫਸਰ ਸਾਹਿਬਾਨ ਆ, ਸਾਡੇ ਮਾਨਯੋਗ ਸੀਪੀ ਸਾਹਿਬ, ਐਸਪੀ ਸਾਹਿਬ ਵਿਸ਼ਾਲਜੀਤ ਜੀ, ਹਰਪਾਲ ਜੀ ਔਰ ਨੀਰਜ ਜੀ, ਇਹਨਾਂ ਦੇ ਉਦਮ ਸਦਕਾ ਜਿਹੜਾ ਸਾਰਾ ਜਿਹੜਾ ਵਾ ਉਹ ਜਿਹੜੀਆਂ ਗੱਲਾਂ ਸਾਡੀਆਂ ਕਲੀਅਰ ਹੋ ਗਈਆਂ। ਸਾਡੇ ਜਿਹੜੇ ਸ਼- ਅ, ਸੰਸ਼ੇ ਸੀਗੇ, ਜਿਹੜੇ ਡਾਊਟ ਸੀਗੇ, ਉਹ ਬਿਲਕੁਲ ਕਲੀਅਰ ਹੋ ਚੁੱਕੇ ਆ। ਔਰ ਇਹਨਾਂ ਦਾ ਜਿਹੜਾ ਪ੍ਰੋਗਰਾਮ ਆ ਤੀਹ ਜੁਲਾਈ ਦਾ, ਉਹ ਬੜੇ ਅਮਨ ਸ਼ਾਂਤੀ ਦੇ ਨਾਲ ਹੋਏਗਾ ਔਰ ਸਾਡੇ ਵੱਲੋਂ ਕਿਸੇ ਤਰੀਕੇ ਦਾ ਵੀ ਵਾਦ ਵਿਵਾਦ ਬਿਲਕੁਲ ਨਹੀਂ ਹੋਏਗਾ। ਔਰ ਕੋਈ ਵੀ ਜੇ ਕੋਈ ਸ਼ਰਾਰਤ ਕਰਦਾ ਵਾ ਤੇ ਸਾਡਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੋਊਗਾ, ਕਿਉਂਕਿ ਪ੍ਰਸ਼ਾਸਨ ਦੇ ਨਾਲ ਸਾਡੇ ਸਾਰੇ ਡਾਊਟ ਕਲੀਅਰ ਹੋ ਚੁੱਕੇ ਆ। ਮੈਂ ਇੱਕ ਵਾਰੀ ਫੇਰ ਧੰਨਵਾਦ ਕਰਦਾ ਵਾਂ ਸਾਡੇ ਅਫਸਰ ਸਾਹਿਬਾਨਾਂ ਦਾ। ਸਾਰਿਆਂ ਨੂੰ ਜੈ ਵਾਲਮੀਕੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ।